ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਾਡੇ ਵੱਲੋਂ, ਕੀ ਮੈਟਰ ਤੇ ਲੈ ਕੇ, ਕਿਸ ਮੈਟਰ ਨੂੰ ਲੈ ਕੇ ਮੀਟਿੰਗ ਕੀਤੀ?
ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੈਂ ਸ਼ਿਵਾਏ, ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਰਾਸ਼ਟਰੀ ਪ੍ਰਮੁੱਖ। ਅਸੀਂ ਅੱਜ ਸਾਰੇ ਜਿਹੜੇ ਸਮਰਥਨ, ਜਿੰਨੇ ਵੀ ਸਾਡੇ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਦੇ ਸਾਰੇ ਅਧਿਕਾਰੀ ਨੇ, ਅਸੀਂ ਗੱਲਬਾਤ ਕੀਤੀ ਤੇ ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਾਂ ਜੀ ਇਲੈਕਸ਼ਨਾਂ ਦੇ ਵਿੱਚ।
ਜੇ ਆਪ ਤੁਸੀਂ ਸਮਰਥਨ ਦਿੱਤਾ ਹੈ ਬਿਨਾਂ ਸ਼ਰਤ ਤੋਂ ਜਾਂ ਬਿਨਾਂ ਕੋਈ ਸ਼ਰਤ ਵੀ ਸਾਡੀ ਰੱਖੀ ਗਈ ਹੈ ਸਮਰਥਨ ਦੇਣ ਵੇਲੇ?
ਦੇਖੋ ਜੀ, ਸ਼ਰਤ ਸਾਡੀ ਕੋਈ ਨਹੀਂ ਸੀਗੀ। ਸਿਰਫ ਅਸੀਂ ਚੀਮਾ ਜੀ ਦੇ ਨਾਲ ਸਾਡੇ ਜਿੰਨੇ ਅਧਿਕਾਰੀ ਨੇ, ਸਾਡੇ ਪੰਜਾਬ ਦੇ ਧਰਮ ਪ੍ਰਚਾਰਕ ਨੇ ਜਾਂ ਹੋਰ ਵੀ ਸਾਡੇ ਜਿੰਨੇ ਵੀ ਡੇਰੇ ਦੇ ਸੀਗੇ ਸਾਰੇ ਨੇ, ਉਹਨਾਂ ਦੇ ਨਾਲ ਅਸੀਂ ਚੀਮਾ ਜੀ ਦੇ ਨਾਲ ਇੱਕ ਮੀਟਿੰਗ ਸਾਡੀ ਕੁਝ ਦਿਨ ਪਹਿਲਾਂ ਹੋਈ ਆ ਤੇ ਅਸੀਂ ਤਾਂ ਸਿਰਫ ਆਪਣੇ ਹਿੰਦੂ ਦੇ ਨਾਲ ਰਿਲੇਟਡ ਜਿਹੜੇ ਸਾਡੇ ਸੀਗੇ ਕੰਮ ਸੀਗੇ, ਸਾਡੇ ਹਿੰਦੂਆਂ ਦੇ ਧਾਰਮਿਕ ਦੇ ਰਿਲੇਟਡ ਜਿਹੜੇ ਜਿੰਨੇ ਵੀ ਕੰਮ ਸੀਗੇ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਇਹ ਚੀਜ਼ ਕਰਾਂਗੇ। ਸਾਡੇ ਜਿੱਦਾਂ ਗਊ ਮਾਤਾ ਦੇ ਹੋ ਗਿਆ ਜਾਂ ਚਾਰੇ ਬਾਰੇ ਹੋ ਗਿਆ, ਸਾਡੀ ਉਹਨਾਂ ਨਾਲ ਕਾਫੀ ਵਾਰਤਾਲਾਪ ਹੋਈ ਆ ਤੇ ਹਿੰਦੂ ਧਰਮ ਦੇ ਬਾਰੇ ਦੇ ਚਰਚਾ ਹੋਈ ਆ। ਉਹਨਾਂ ਨੇ ਕਿਹਾ ਵੀ ਸਾਨੂੰ ਆਸ਼ਵਾਸਨ ਦਵਾਇਆ ਤੇ ਅਸੀਂ ਤਾਂ ਹੀ ਹਿੰਦੂ, ਜਿੰਨਾ ਸਾਡਾ ਅਖਿਲ ਸਨਾਤਨ ਹਿੰਦੂ ਰਕਸ਼ਾ ਦਲ ਹੈਗਾ ਵਾ, ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹਾਂ ਜੀ।
ਆਪਾਂ ਜੇ ਗੱਲ ਕਰੀਏ, ਵੋਟਾਂ ਦੇ ਦੌਰਾਨ ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਸਾਡੇ ਹਰੇਕ ਸਰਦਾਰ ਹਿੰਦੂ ਧਰਮ ਵੱਲੋਂ, ਤੇ ਕਿਤੇ ਆਪਾਂ ਗੱਲ ਕਰੀਏ ਕਿ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ ਇਹ ਦਿਨਾਂ ਦੇ ਉੱਤੇ?
ਅਸੀਂ ਦੇਖੋ, ਜਿੰਨੇ ਵੀ ਵੋਟਰ ਆ ਸਾਡੇ ਦੇਸ਼ ਦੇ ਵਿੱਚ ਨੇ, ਦੇਖੋ ਹੁਣ ਡਾਕਟਰ ਬਲਵੀਰ ਜੀ ਨੇ, ਉਹਨਾਂ ਨੇ ਸਾਡੇ ਪਟਿਆਲੇ ਦੇ ਵਿੱਚ ਕਾਫੀ ਅੱਛੇ ਕੰਮ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਛੇ ਕੰਮ ਕਰਨਗੇ। ਤੇ ਦੇਖੋ, ਕੁਝ ਪਾਰਟੀਆਂ ਨਾਰਾਜ਼ ਨੇ, ਪਰ ਦੇਖੋ ਸਾਰੇ 100 ਦੇ ਵਿੱਚੋਂ ਅਗਰ ਇੱਕ ਦੋ ਕੰਮ ਰਹਿ ਵੀ ਜਾਂਦੇ ਆ ਤੇ ਉਹਨੂੰ ਪੂਰਾ ਕਰਨ ਲਈ ਟਾਈਮ ਲੱਗਦਾ ਵਾ। ਹਜੇ ਸਰਕਾਰ ਨੂੰ ਆਏ ਨੂੰ ਕਿੰਨਾ ਕੁ ਸਮੇਂ ਹੋਇਆ ਵਾ? 2 ਤੋਂ 2.5 ਸਾਲ ਹੋਏ ਆ ਜੀ, ਹਜੇ 2.5 ਸਾਲ ਪੈਂਡਿੰਗ ਪਏ ਆ ਤੇ ਲੋਕਾਂ ਦੀ ਓਪੀਨੀਅਨ ਹੋਣੀ ਸ਼ੁਰੂ ਹੋ ਗਈ ਆ। ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਥੋੜਾ ਜਿਹਾ ਸਾਨੂੰ ਉਹਨਾਂ ਨੂੰ ਸਮੇਂ ਦਿਓ। ਇੱਦਾਂ ਹੁਣ ਲਾ ਲਓ ਕਿ ਕਾਂਗਰਸ ਨੂੰ ਟਾਈਮ ਦਿੱਤਾ ਸੀ ਇਹਨਾਂ ਨੇ, ਅਕਾਲੀ ਦਲ ਨੂੰ ਟਾਈਮ ਦਿੱਤਾ ਸੀਗਾ, 10-10 ਸਾਲ ਰਹੇ ਨੇ, 15-15 ਸਾਲ ਇਹਨਾਂ ਨੇ ਰਾਜ ਕੀਤਾ ਵਾ। 5 ਸਾਲਾਂ ਦੇ ਵਿੱਚ ਕੀ ਆ ਜਾਏਗਾ ਇਹਨਾਂ ਦੇ ਹੱਥ ਦੇ ਵਿੱਚ, ਹਨਾ ਜੀ? ਲੋਕਾਂ ਦੀ ਭਲਾਈ ਲਈ ਕਾਫੀ ਕੰਮ ਮਾਨ ਸਾਹਿਬ ਨੇ ਕੀਤਾ, ਸਾਡੇ ਸੀਐਮ ਮਾਨ ਸਾਹਿਬ ਨੇ ਕਾਫੀ ਕੰਮ ਉਹਨਾਂ ਨੇ ਭਲੇ ਦੇ ਕੀਤੇ ਨੇ, ਲੜਕੀਆਂ ਲਈ ਕੀਤੇ ਨੇ, ਐਜੂਕੇਸ਼ਨ ਦੇ ਕੀਤੇ ਨੇ, ਹੋਰ ਵੀ ਬਹੁਤ ਸਾਰਾ ਸੁਧਾਰ ਹੋਏ ਆ ਜਿਹੜੇ ਸਕੂਲਾਂ ਦੇ ਵਿੱਚ ਸੁਧਾਰ ਕਾਫੀ ਕੀਤੇ ਨੇ ਮਾਨ ਸਾਹਿਬ ਨੇ। ਆਮ ਆਦਮੀ ਪਾਰਟੀ ਨੇ ਕਾਫੀ ਸੁਧਾਰ ਕੀਤੇ ਆ ਜੀ।
ਆਪਾਂ ਟੱਕਰ ਕਿਸ ਤਰ੍ਹਾਂ ਸਮਝਦੇ ਹੋ ਡਾਕਟਰ ਬਲਵੀਰ ਦੀ? ਹੋਰ ਵੀ ਪਾਰਟੀਆਂ ਹੈਗੀਆਂ ਜੀ, ਭਾਰਤੀ ਜਨਤਾ ਪਾਰਟੀ, ਕਾਂਗਰਸ, ਅਕਾਲੀ ਦਲ, ਇਹਨਾਂ ਨੂੰ ਇਸ ਤੋਂ ਵੱਧ ਜਾਂ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਹੈ, ਉਸ ਨੂੰ ਦੇਖ ਕੇ ਸਮਰਥਨ ਦਿੱਤਾ ਹੈ?
ਨਹੀਂ, ਅਸੀਂ ਉਹਨਾਂ ਨੂੰ ਦੇਖ ਕੇ ਸਮਰਥਨ ਨਹੀਂ ਦਿੱਤਾ, ਇਹਨਾਂ ਦੇ ਕੰਮ ਦੇਖ ਕੇ ਦਿੱਤਾ ਜੀ। ਅਸੀਂ ਆਪਣੇ ਧਰਮ ਦੇ ਲਈ ਕੰਮ ਕਰਦੇ ਹਾਂ, ਅੱਗੇ ਵੀ ਧਰਮ ਦੇ ਕੰਮ ਕਰਦੇ ਰਹਿਣਾ ਹੈ। ਮਾਨ ਸਾਹਿਬ ਨੇ ਕਾਫੀ ਪਿੱਛੇ ਜਿਹੇ ਵੀ ਕਾਫੀ ਬਹੁਤ ਵਧੀਆ ਇਹਨਾਂ ਨੇ ਬੋਲਿਆ ਵਾ। ਡਾਕਟਰ ਬਲਬੀਰ ਸਾਹਿਬ ਨੇ ਕਾਫੀ ਹੈਲਥ ਦੇ ਲਈ ਬਹੁਤ ਕੁਝ ਕੀਤਾ ਵਾ, ਬੱਚਿਆਂ ਦੇ ਕੀਤਾ ਵਾ, ਡਾਕਟਰਾਂ ਨੂੰ ਅਵੇਅਰਨੈਸ ਕੀਤੀ, ਜਿੱਦਾਂ ਕਿ ਲਓ ਕਿ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਉਹਨਾਂ ਨੇ ਚੈਕਿੰਗ ਕਰਨ ਚੱਲ ਜਾਂਦੇ ਸੀਗੇ, ਕਈ ਵਾਰੀ ਡਾਕਟਰ ਮਿਲਦੇ ਨਹੀਂ ਸੀ, ਮੌਜੂਦ ਸੀ। ਹੁਣ ਅੱਜ ਜਾ ਕੇ ਦੇਖੋ, ਡਾਕਟਰ ਬਕਾਇਦਾ ਮੌਜੂਦ ਹੁੰਦੇ ਜਿਹੜੇ ਡਿਊਟੀ ਹੁੰਦੇ ਆ, ਨਹੀਂ ਤਾਂ ਉਹ ਆਪਣੇ ਕਲੀਨਿਕ ਚਲਾਉਂਦੇ ਹੁੰਦੇ ਸੀਗੇ। ਡਾਕਟਰ ਬਲਵੀਰ ਸਰ ਨੇ ਕਾਫੀ ਵਧੀਆ ਕੰਮ ਕੀਤੇ ਨੇ, ਪਟਿਆਲਾ ਸਿਟੀ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੇ ਕੀਤੇ ਨੇ। ਅਸੀਂ ਇਹਨਾਂ ਨੂੰ ਦੇਖਦੇ ਹੋਏ ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਵਾ ਤੇ ਉਹਨਾਂ ਨੂੰ ਸਮਰਥਨ ਦੇਣਾ ਚਾਹੀਦਾ ਤੇ ਵੋਟਾਂ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਚਾਹੀਦੀਆਂ।